ਦੋਸਤੋ, ਕਦੇ-ਕਦੇ ਇਦਾਂ ਵੀ ਹੋ ਜਾਂਦਾ। ਤਸਵੀਰਾਂ ਦੇਖ ਰਹੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਇੱਕ ਛੋਟੀ ਜਿਹੀ ਕਾਟ ਛੋਟੇ ਜਿਹੇ ਢਾਬੇ ਦੀਆਂ। ਤੁਹਾਨੂੰ ਦੱਸ ਦਈਏ ਕਿ ਇਸ ਢਾਬੇ ਦੇ ਉੱਤੇ ਹਰ ਰੋਜ਼ ਲੰਗਰ ਬਣਾ ਕੇ ਤੇ ਆਪਣੇ ਪਰਿਵਾਰ ਨੂੰ ਪਾਲਦਾ ਹੈ ਇਹ ਸ਼ਖਸ। ਤੇ ਤੁਹਾਨੂੰ ਦੱਸ ਦਈਏ ਕਿ ਇਹ ਸ਼ਖਸ ਨੇ ਜਦੋਂ ਇਹ ਢਾਬਾ ਖੋਲ੍ਹਿਆ ਤੇ ਇਹਦਾ ਕੰਮ ਵਧੀਆ ਚੱਲਣਾ ਸ਼ੁਰੂ ਹੋ ਗਿਆ, ਜਿਸ ਨੇ ਬਾਅਦ ਚ ਪ੍ਰਾਈਵੇਟ ਨੌਕਰੀ ਛੱਡ ਕੇ ਜਿਹੜਾ ਆ ਇਸ ਢਾਬੇ ਨੂੰ ਹੀ ਕੰਟੀਨਿਊ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਜਦੋਂ ਇਸ ਵੀਰ ਦੇ ਨਾਲ ਗੱਲਬਾਤ ਕੀਤੀ ਤੇ ਅੱਜ ਇਸ ਵੀਰ ਨੇ ਇਸ ਢਾਬੇ ਤੇ ਲੰਗਰ ਲਗਾਇਆ ਹੋਇਆ ਹੈ ਜਨਮ ਅਸ਼ਟਮੀ ਨੂੰ ਲੈ ਕੇ। ਜਨਮ ਅਸ਼ਟਮੀ ਤੇ ਇਸ ਵੀਰ ਦਾ ਦਿਲ ਕੀਤਾ ਕਿ ਮੈਂ ਲੰਗਰ ਲਗਾ ਦੇਵਾਂ, ਪਰ ਜਦੋਂ ਹੀ ਇਸ ਨੇ ਲੰਗਰ ਬਾਰੇ ਸੋਚਿਆ ਤਾਂ ਉਸ ਤੋਂ ਬਾਅਦ ਇੱਕ ਰਾਹਗੀਰ ਆਣ ਕੇ ਇਹਨਾਂ ਨੂੰ ਕੁਝ ਮਾਇਆ ਭੇਟ ਕਰ ਜਾਂਦਾ ਹੈ ਕਿ ਤੁਸੀਂ ਲੰਗਰ ਜਿਹੜਾ ਆ ਉਹ ਸਾਂਝੇ ਤਰੀਕੇ ਨਾਲ ਹੀ ਲਾ ਲਓ। ਤੇ ਉਹਨਾਂ ਨੇ ਮਾਇਆ ਭੇਟ ਕੀਤੀ ਤੇ ਇਹਨਾਂ ਦਾ ਦਿਲ ਵੀ ਜਿਹੜਾ ਆ ਉਹ ਬਹੁਤ ਜ਼ਿਆਦਾ ਵੱਧ ਗਿਆ ਲੰਗਰ ਲਾਉਣ ਦੇ ਵਿੱਚ। ਉਹ ਗੱਲ ਸਾਚੀ ਹੋ ਗਈ ਕਿ ਗੀਤਾ ਸਾਰ ਦੇ ਵਿੱਚ ਕ੍ਰਿਸ਼ਨ ਜੀ ਦਾ ਸ਼ਲੋਕ ਆਉਂਦਾ ਕਿ ਤੂੰ ਮੇਰੇ ਵੱਲ ਇੱਕ ਕਦਮ ਚੱਲ, ਮੈਂ ਤੇਰੇ ਵੱਲ ਸੌ ਕਦਮ ਆਵਾਂਗਾ। ਉਹੀ ਗੱਲ ਹੋਈ ਕਿ ਜਨਮ ਅਸ਼ਟਮੀ ਤੇ ਵੀਰ ਨੇ ਜਿਹੜਾ ਆ ਲੰਗਰ ਲਗਾਉਣ ਬਾਰੇ ਸੋਚਿਆ ਤੇ ਕ੍ਰਿਸ਼ਨ ਭਗਵਾਨ ਜੀ ਨੇ ਇੱਕ ਰਾਹਗੀਰ ਦੇ ਰੂਪ ਦੇ ਵਿੱਚ ਆ ਕੇ ਇਹਨਾਂ ਨੂੰ ਜਿਹੜਾ ਆ ਉਹ ਕੁਝ ਪੈਸੇ ਦਿੱਤੇ ਤੇ ਲੰਗਰ ਲਗਾਉਣ ਦੇ ਲਈ ਕਹਿ ਦਿੱਤਾ। ਤੇ ਹੁਣ ਤੁਸੀਂ ਦੇਖਦੇ ਪਏ ਹੋ ਕਿ ਇਹਨਾਂ ਦੀ ਇਸੇ ਛੋਟੀ ਜਿਹੀ ਕਾਰ ਦੇ ਉੱਤੇ, ਛੋਟੇ ਜਿਹੇ ਢਾਬੇ ਦੇ ਉੱਤੇ ਲੰਗਰ ਚੱਲਦਾ ਪਿਆ ਤੇ ਲੰਗਰ ਜਨਮ ਅਸ਼ਟਮੀ ਨੂੰ ਲੈ ਕੇ ਇਹਨਾਂ ਨੇ ਚਲਾਇਆ ਹੋਇਆ ਹੈ ਤੇ ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਵੈਸ਼ਨੋ ਭੋਜਨ ਭੰਡਾਰ ਤੇ ਇਸ ਵੀਰ ਨੇ ਲੰਗਰ ਚਲਾ ਕੇ ਸ੍ਰੀ ਕ੍ਰਿਸ਼ਨ ਜੀ ਦੀ ਜਨਮ ਅਸ਼ਟਮੀ ਦੇ ਉੱਤੇ ਸੰਗਤਾਂ ਨੂੰ ਜਿਹੜਾ ਆ ਨਿਹਾਲ ਕੀਤਾ। ਤੁਸੀਂ ਕੀ ਕਹਿਣਾ ਚਾਹੋਗੇ? ਇਹ ਇੱਕ ਸੰਭਵ ਰੂਪ ਦੇ ਵਿੱਚ ਚਮਤਕਾਰ ਹੀ ਲੱਗਦਾ ਹੈ। ਆਪਣਾ ਕਮੈਂਟ ਜ਼ਰੂਰ ਕਰਿਓ, ਲਾਈਕ ਕਰਿਓ। ਇਹ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਬਟਾਲਾ ਤੋਂ ਸਾਡੇ ਪੱਤਰਕਾਰ Vicky Malik ਨੇ। ਧੰਨਵਾਦ।
ਕੀ ਨਾਮ ਤੁਹਾਡਾ?
ਬਲਜੀਤ ਭਾਜੀ।
ਬਲਜੀਤ ਭਾਜੀ, ਕਾਹਦਾ ਕੰਮ ਕੀ ਕਰਦੇ?
ਭਾਜੀ ਵੈਸ਼ਨੋ ਭੋਜਨ ਭੰਡਾਰ ਆ, ਰੋਟੀ ਦਾ ਕੰਮ ਆ।
ਪਹਿਲਾਂ ਹੀ ਕਰਦੇ?
ਪਹਿਲਾਂ ਭਾਜੀ ਮੈਂ ਸਿਕਿਉਰਿਟੀ ਦਾ ਕੰਮ ਕਰਦਾ ਹਾਂ।
ਫਿਰ ਇੱਧਰ ਰੋਟੀ ਵੱਲ ਕਿਸ ਤਰ੍ਹਾਂ ਆਏ?
ਰੋਟੀ ਹਲ ਭਾਜੀ ਰਾਤ ਦਸ ਤੋਂ ਛੇ ਵਜੇ ਤੱਕ ਡਿਊਟੀ ਤੇ ਫਿਰ ਦਿਨੇ ਵਿਹਲਾ ਰਹਿੰਦਾ ਹਾਂ। ਤੇ ਫਿਰ ਸੋਚਿਆ ਕਿ ਚਲੋ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਵਾ। ਫਿਰ ਮੈਂ ਆਹ ਵਿਚਾਰ ਆਇਆ ਮਨ 'ਚ, ਫਿਰ ਇਹ ਕੰਮ ਕੀਤਾ।
ਸਾਥ ਕੌਣ ਦੇ ਰਿਹਾ ਤੁਹਾਡਾ?
ਹਾਂਜੀ।
ਸਾਥ ਕੌਣ ਦੇ ਦਿੰਦਾ ਨਾਲ?
ਸਾਥ ਫੈਮਿਲੀ ਦੇ ਇੰਡੀਆ, ਵਾਈਫ, ਮਾਤਾ, ਹੋਰ ਘਰ ਦੇ ਮੈਂਬਰ ਆ। ਹਾਂਜੀ।
ਉੱਠ ਕੇ ਸਮਾਨ ਲਿਆਉਣਾ, ਫਿਰ ਤਿਆਰੀ ਕਰਨੀ, ਕਿਸ ਤਰ੍ਹਾਂ ਫਿਰ ਕੀਤਾ ਜਾਂਦਾ ਹੈ?
ਹਾਂਜੀ, ਚਾਰ ਵਜੇ ਉੱਠਦੀ ਆ ਮਾਤਾ, ਉਹ ਬਣਾਉਂਦੀ ਆ, ਫਿਰ ਪੰਜ ਵਜੇ ਅਸੀਂ ਉੱਠ ਜਾਂਦੇ ਆ। ਠੀਕ ਆ, ਰਲ ਮਿਲ ਕੇ ਬਣਾ ਕੇ ਤੇ ਸਾਢੇ ਛੇ ਆ ਜਾਂਦੇ ਆ।
ਤੁਸੀਂ ਰਾਤ ਨੂੰ ਸਿਕਿਉਰਿਟੀ ਦਾ ਕੰਮ ਵੀ ਕਰਦੇ ਹੋ?
ਹਾਂਜੀ, ਨਹੀਂ ਹੁਣ ਥੋੜੇ ਦਿਨ ਤੋਂ ਛੱਡਤਾ ਮੈਂ, ਥੋੜੇ ਦਿਨ ਹੋ ਗਏ ਆ। ਉਹਦਾ ਪਹਿਲਾਂ ਮੈਂ ਸਿਕਿਉਰਿਟੀ ਦਾ ਕਰਦਾ ਹਾਂ, ਵਿੱਚ ਕਰਦਾ ਰਿਹਾ ਸਿਕਿਉਰਿਟੀ ਦਾ, ਫਿਰ ਮੁਸ਼ਕਲ ਆਉਂਦੀ ਸੀ ਕਿ ਸੌਣ ਦੀ ਨੀਂਦ ਆਉਂਦੀ ਸੀ ਉਹਦੇ, ਫਿਰ ਨਹੀਂ ਸੀ ਗੱਲ ਬਣਦੀ।
ਤੇ ਹੁਣ ਵਾਈਫ ਨਾਲ ਤੁਹਾਡੇ?
ਹਾਂਜੀ ਹਾਂਜੀ।
ਭਾਜੀ, ਫਿਰ ਬੱਚੇ ਵੀ ਸਕੂਲ ਭੇਜਣੇ ਆ, ਰੋਟੀ ਵੀ ਬਣਾਉਣੀ ਫਿਰ?
ਨਹੀਂ, ਬੱਚੇ ਜਵਾਨ ਆ ਮੇਰੇ ਜੀ।
ਅੱਛਾ ਜੀ।
ਹਾਂਜੀ, ਬ- ਬੇਟੀਆਂ ਨੇ ਪਲੱਸ ਟੂ ਕੀਤੀ ਦੋਵਾਂ ਨੇ, ਬੇਟੇ ਵੀ ਪੜ੍ਹਨ, ਇੱਕ ਬੇਟੇ ਨੇ ਪਲੱਸ ਟੂ ਕਰ ਲਈ ਆ, ਇੱਕ ਬੇਟਾ ਦਸਵੀਂ ਦਸਵੀਂ ਚੋਂ ਪਾਸ ਹੋਇਆ, ਹੁਣ ਪਲੱਸ ਵਨ ਚ ਹੋਇਆ ਵਾ।
ਕੰਮ ਕਰਕੇ ਆਪਣੇ ਬੱਚਿਆਂ ਨੂੰ ਕੀ ਬਣਾਉਣਾ ਚਾਹੁੰਦੇ?
ਮੈਂ ਤਾਂ ਕਹਿੰਦਾ ਜੀ ਆਪਣਾ ਮਿਹਨਤ ਕਰਨੀ ਚਾਹੀਦੀ, ਸਭ ਤੋਂ ਪਹਿਲੀ ਮਿਹਨਤ, ਠੀਕ ਜੇ। ਮਿਹਨਤ ਸੱਸ ਸਭ ਕੁਝ ਆ। ਮਿਹਨਤ ਦੀ ਰੋਟੀ ਭਾਜੀ ਅੱਧੀ ਮਿਲ ਜੇ ਉਹ ਵੀ ਚੰਗੀ ਆ, ਤੇ ਜੇ ਕੋਈ ਗਲਤ ਕੰਮ ਕਰਾਂਗੇ ਤਾਂ ਉਹਦੀ ਸਜ਼ਾ ਵਾ, ਠੀਕ ਜੇ ਨਾ।
ਤਰ੍ਹਾਂ ਦੇ ਕੰਮ ਕਰਦੇ ਵੀ ਬੱਚਿਆਂ ਵਾਸਤੇ ਕਰਦੇ ਪਏ ਹੋ, ਕੀ ਬਣਾਉਣਾ ਚਾਹੁੰਦੇ ਤੁਸੀਂ ਕੰਮ ਕਰਕੇ ਵੀ ਕੋਈ ਮੇਰਾ ਬੱਚਾ ਆਹ ਬਣ ਸਕਦਾ?
ਬੱਚਿਆਂ ਲਈ। ਮੇਰਾ ਜੀ ਵੇਖੋ ਮੁੰਡਾ ਪਲੱਸ ਟੂ 'ਚ ਪਾਸ ਕੀਤੀ, ਪਲੱਸ ਟੂ 'ਚ ਹੋ ਗਏ ਤੇ ਹੁਣ ਆਰਮੀ ਦੇ ਉਹਨੇ ਪੇਪਰ ਦਿੱਤੇ ਆ, ਠੀਕ ਆ। ਮੈਂ ਤੇ ਕਹਿੰਦਾ ਵੀ ਮਹਾਰਾਜ ਕਿਤੇ ਨੌਕਰੀ ਦੇ ਦੇ, ਕ੍ਰਿਸ਼ਨ ਭਗਵਾਨ ਦਾ ਅੱਜ ਜਨਮ ਦਿਨ ਆ, ਠੀਕ ਆ, ਕਿ ਨੌਕਰੀ ਦੇ ਦੇ ਮਹਾਰਾਜ ਉਹਨੂੰ।
ਤੇ ਅੱਜ ਕ੍ਰਿਸ਼ਨ ਭਗਵਾਨ ਦਾ ਜਨਮ ਦਿਨ ਹੈ, ਪਰ ਤੁਸੀਂ ਨਾਲ ਲੰਗਰ ਵੀ ਲਗਾਤਾ, ਉਹ ਉਹਦੇ ਬਾਰੇ ਦੱਸੋ।
ਚਲੋ ਜੀ, ਉਹਦੇ ਲੰਗਰ ਦੇ ਚਲੋ ਸਰਦਾ ਸੀਗੀ ਤੇ ਨਾਲੇ ਵਿੱਚ ਕੋਈ ਸੇਵਾਦਾਰ ਵੀ ਆ ਗਿਆ, ਉਹ ਵੀ ਨਾਲ ਕਹਿੰਦਾ ਰਲ ਕੇ ਕਰ ਦਈਏ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ ਜੇ।
ਉਹ ਤੁਹਾਨੂੰ ਸੇਵਾ ਦੇ ਗਿਆ?
ਹਾਂਜੀ ਹਾਂਜੀ, ਉਹ ਸੇਵਾ ਦੇ ਗਏ ਮੈਨੂੰ। ਉਹ ਕਹਿੰਦੇ ਜਿਹੜੀ ਤੇਰੀ ਸੋਮਵਾਰ ਦੀ ਰਾਸ ਆਣੀ ਆ, ਉਹਦੇ ਵਾਸਤੇ ਤੂੰ ਪੈਸੇ ਲੈ ਲਾ, ਬਾਕੀ ਤੂੰ ਕਰ ਲਾ। ਮੈਂ ਕਿਹਾ ਚਲੋ ਠੀਕ ਹੈ ਜੀ।
ਤੇ ਜਸ਼ਨ- ਜਨਮ ਅਸ਼ਟਮੀ ਕਰਕੇ ਹੀ ਲੰਗਰ ਚੱਲਦਾ ਪਿਆ?
ਅ- ਹਾਂਜੀ ਹਾਂਜੀ, ਉੱਦਾਂ ਵੀ ਰੋਟੀ ਸਸਤੀ ਸਾਡੀ, ਰੋਟੀ ਕੋਈ ਮਹਿੰਗੀ ਨਹੀਂ ਹੈਗੀ। ਵੀਹ ਰੁਪਏ ਦੀ ਚੌਲਾਂ ਦੀ ਪਲੇਟ ਦੇਈਦੀ ਆ, ਸਬਜ਼ੀ ਜਿਹੜੀ ਵੀ ਨਾਲ ਹੋਵੇ। ਉੱਦਾਂ ਪੰਜ ਰੁਪਏ ਦਾ ਇੱਕ ਫੁਲਕਾ ਦਿੰਨੇ ਆ, ਠੀਕ ਆ, ਜਿੰਨੇ ਵੀ ਕੋਈ ਫੁਲਕੇ ਕਰਨੇ ਹੋਣ। ਤੇ ਚਾਲੀ ਰੁਪਏ ਦੀ ਰੋਟੀ ਦੀ ਪਲੇਟ ਦੇਈਦੀ, ਚਾਰ ਫੁਲਕੇ ਨਾਲ ਸਬਜ਼ੀ। ਤੇ ਤੀਹਾਂ ਦੀ ਵੀ ਦੇ ਦੇਈਦੀ ਜੇ ਕੋਈ ਬੰਦਾ ਵੇਖ ਕੇ, ਜੇ ਕੋਈ ਉੱਦਾਂ ਉੱਦਾਂ ਦਾ ਵਾ, ਜਿੰਨਾ ਦਾ ਕੋਈ ਦੇ ਜੇ, ਕੋਈ ਚੱਕਰ ਨਹੀਂ ਆ।
ਅੱਜ ਤੁਸੀਂ ਲੰਗਰ ਲਾਇਆ, ਫਿਰ ਉਹ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ ਜੀ?
ਨਹੀਂ ਜੀ, ਉਹ ਕਰ ਗਿਆ ਕ੍ਰਿਸ਼ਨ ਭਗਵਾਨ ਮਤ। ਵੇਖੋ ਬੈਠੇ ਆ, ਉਹ ਭੁੱਖਾ ਥੋੜੀ ਕਿਹਨੂੰ ਰੱਖਦਾ ਵਾ।
ਭਾਜੀ, ਕਿਹੜੀ ਜਗ੍ਹਾ ਇਹ ਇਹ ਜਗ੍ਹਾ ਹੀ ਕਿਉਂ ਚੁਣੀ ਤੁਸੀਂ ਇਹ ਲੰਗਰ ਆ ਇਹ ਆਪਣੇ?
ਇਹ ਆਪਣੇ ਭਰਾ ਆਉਂਦੇ ਆ ਇੱਥੇ ਸਾਰੇ ਲੇਬਰ ਵਾਲੇ, ਠੀਕ ਆ, ਇਹਨਾਂ ਦੇ ਕਰਕੇ ਮੈਂ ਸੋਚਿਆ, ਮੈਂ ਲੰਘਦਾ ਹਾਂ ਇੱਥੋਂ, ਵਾਈਫ ਮੇਰੀ ਜੋਕੀ ਵਾਲੇ ਕੋਲ ਕੰਮ ਕਰਦੇ ਆ, ਠੀਕ ਆ, ਉਹ ਮੈਂ ਇੱਥੋਂ ਲੰਘਦਾ ਨਾ ਤੇ ਮੈਂ ਚਲੋ ਦਿਮਾਗ 'ਚ ਸੋਚਿਆ ਕਿ ਚੱਲ ਯਾਰ ਇੱਕ ਕੰਮ ਚਾਲੂ ਕਰੀਏ, ਨਾਲੇ ਸੇਵਾ ਦੀ ਸੇਵਾ, ਨਾਲੇ ਆਪਣੇ ਵੀ ਘਰ ਦਾ ਗੁਜ਼ਾਰਾ ਚੱਲੀ ਜਾਂਦਾ ਵਾ, ਠੀਕ ਜੇ। ਕੋਈ ਆਪਣਾ ਦਸ ਤੋਂ ਸ਼ੁਰੂ ਆ, ਦਸ ਰੁਪਏ ਦੀ ਸਬਜ਼ੀ ਲੈ ਜੇ, ਵੀਹ ਦੀ ਲੈ ਜੇ, ਮੋੜਨਾ ਨਹੀਂ ਇੱਥੋਂ ਖਾਲੀ ਕਿਸੇ ਨੂੰ।
ਕਿਉਂਕਿ ਇੱਥੇ ਹਰ ਇੱਕ ਮਾੜਾ ਬੰਦਾ ਖਲੋਂਦਾ।
ਮਰ- ਮੋੜਨਾ ਹੀ ਨਹੀਂ ਜੀ ਖਾਲੀ ਇੱਥੋਂ ਕਿਸੇ ਨੂੰ। ਇੱਕੋ ਗੱਲ ਚ ਕਹੀਏ, ਮੈਂ ਹੋਵਾਂ ਨਾ ਹੋਵਾਂ, ਇਹਨਾਂ ਨੂੰ ਵੀ ਇੱਕੋ ਗੱਲ ਕਹੀ ਆ, ਕੋਈ ਲੋੜਵੰਦ ਵੀ ਆ ਜਾਂਦਾ ਉਹਨੂੰ ਨਹੀਂ ਮੋੜਨਾ ਹੈਗਾ। ਇਹ ਪੈਸਿਆਂ ਦਾ ਲਾਲਚ ਨਹੀਂ ਕਰਨਾ ਹੈਗਾ।
ਇੰਨੀ ਗਰਮੀ 'ਚ ਆਣ ਕੇ?
ਉਹ ਨਹੀਂ ਜੀ, ਪੈਸਿਆਂ ਦਾ ਲਾਲਚ ਕਰਨਾ ਹੀ ਨਹੀਂ ਜੀ, ਪੈਸਿਆਂ ਦਾ ਲਾਲਚ ਨਹੀਂ ਕਰਨਾ ਹੈਗਾ।
ਕੀ ਕਹਿਣਾ ਚਾਹੁੰਦੇ ਜਿਹੜੇ ਮਿਹਨਤ?
ਬਸ ਆਪਣੀ ਮਿਹਨਤ ਕਰਨ ਦੇ ਆ। ਜੇ ਇਹਦੇ ਤੇ ਅਸੀਂ ਬਾਰਾਂ ਸੌ ਤੇਰਾਂ ਸੌ ਰੁਪਈਆ ਲਾਇਆ ਨਾ, ਸਾਨੂੰ ਪੰਜ ਚਾਰ ਸੌ ਰੁਪਈਆ ਬਚਣ ਡਿਆ ਵਾ, ਇੰਨੇ ਬੜੇ ਆ, ਇੰਨੇ 'ਚ ਗੁਜ਼ਾਰਾ ਕਰਨਾ ਵਾ।
ਅੱਜ ਲੱਗਦਾ ਉਹ
ਬਸ ਗਲਤ ਕੰਮ ਨਹੀਂ ਕਰਨਾ, ਨਾ ਨਸ਼ਾ ਵੇਚਣਾ, ਨਾ ਲੜਨਾ ਕਿਸੇ ਨਾਲ, ਨਾ ਝਗੜਾ ਕਰਨਾ, ਠੀਕ ਆ। ਦੋ ਨੰਬਰ ਦਾ ਕੋਈ ਕੰਮ ਨਹੀਂ ਕਰਨਾ, ਮਿਹਨਤ ਕਰਨੀ ਆ। ਭਾਂਡੇ ਧੋ ਗਏ, ਜੂਠ ਧੋ ਗਏ, ਅਸੀਂ ਰੋਟੀ ਕਮਾਉਂਦੇ ਆ।
ਜਿਹੜੀ ਰਾਸ ਸੀ ਉਹ ਕੋਈ ਦੇ ਗਿਆ ਤੇ ਬਾਕੀ ਦੀ ਕੋਲ ਲਾ।
ਹਾਂਜੀ ਹਾਂਜੀ, ਉਹ ਰਲ ਕੇ ਲਾਤਾ ਸੀ ਜੀ। ਉਹ ਤਾਂ ਅਸੀਂ ਹੁਣ ਗੱਲ ਹੀ ਨਹੀਂ ਨਾ ਕਰਨੀ, ਉਹਨਾਂ ਵੀ ਗੁਪਤ, ਸਾਡਾ ਵੀ ਗੁਪਤ ਆ। ਅਸੀਂ ਵੇਖੋ ਜੋ ਠੀਕ ਆ ਜੀ, ਕ੍ਰਿਸ਼ਨ ਭਗਵਾਨ ਦਾ ਹੁਕਮ ਹੋਇਆ, ਜਿੱਦਾਂ ਹੁਕਮ ਹੋ ਗਿਆ, ਠੀਕ ਜੀ।
ਸਰ, ਦੇਖਿਆ ਜਾਏ ਤੇ ਜਿਸ ਤਰ੍ਹਾਂ ਨੌਜਵਾਨ ਅੱਜ ਕੱਲ੍ਹ ਕੰਮ ਨਹੀਂ ਕਰਦੇ, ਪਰ ਤੁਸੀਂ ਇੱਕ ਕੰਮ ਛੱਡਿਆ, ਦੂਜਾ ਸ਼ੁਰੂ ਕਰਤਾ, ਨਾਲ ਪਰਿਵਾਰ ਨੂੰ ਵੀ ਲਾਤਾ।
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਉਹਨਾਂ ਨੂੰ?
ਤੇ ਮੇਰੀ ਗ- ਇਹ ਕਿ- ਕਿੰਨਾਂ ਨੂੰ ਕੀ ਕਹਿਣਾ?
ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ?
ਨੌਜਵਾਨਾਂ ਨੂੰ ਮੈਂ ਇਹੀ ਕਹਿਣਾ ਜੀ, ਮਿਹਨਤ ਕਰੋ। ਕਰਦੇ ਮੁੰਡੇ ਵਿਚਾਰੇ ਮਿਹਨਤ, ਇੱਥੇ ਵੇਖੋ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਬੈਠੇ ਰਹਿੰਦੇ ਆ, ਮਿਹਨਤ ਕਰਦੇ ਆ। ਅਸੀਂ ਕਹਿੰਦੇ ਮਿਹਨਤ ਕਰੋ, ਨਸ਼ੇ ਵੱਲ ਨਾ ਜਾਓ, ਨਸ਼ੇ ਦੀ ਨਸ਼ਾ ਤੇ ਦਲਦਲ ਆ ਜੀ, ਠੀਕ ਆ, ਉਹ ਤੁਹਾਨੂੰ ਪਤਾ ਹੀ ਅੱਗੇ ਬਣਿਆ ਪਿਆ ਵਾ।
ਭਾਜੀ, ਜਿਸ ਤਰ੍ਹਾਂ ਪੰਜਾਬੀ ਨੌਜਵਾਨ ਬਾਹਰ ਜਾਂਦੇ, ਤੁਹਾਡਾ ਬਾਹਰ ਜਾਣ ਨੂੰ ਕੋਈ ਮਨ ਨਹੀਂ ਕੀਤਾ ਕਿ ਇੱਥੇ ਹੀ?
ਉਹ ਬਾਹਰ ਵਾਲਾ ਜੀ, ਇੱਥੇ ਠੀਕ ਆ ਜੀ, ਇੱਥੇ ਰੋਟੀ ਦੇਣ ਡਿਆ ਰੱਬ, ਇੱਥੇ ਠੀਕ ਆ।
ਓਕੇ ਭਾਈ।